ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ 23 ਨਵੰਬਰ ਦੀ ਧਾਰਮਿਕ ਪ੍ਰੀਖਿਆ ਸੰਬੰਧੀ ਅੱਜ ਸੰਸਥਾ ਦੇ ਦਫ਼ਤਰ ਵਿੱਚ ਮੀਟਿੰਗ ਰੱਖੀ ਗਈ। 23 ਨਵੰਬਰ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਧਾਰਮਿਕ ਪ੍ਰੀਖਿਆ ਹੋਵੇਗੀ। ਇਹ ਪ੍ਰੀਖਿਆ ਸਵੇਰੇ 8 ਵਜੇ ਤੋਂ 10 ਵਜੇ ਤੱਕ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਨੇੜੇ ਬੱਸ ਸਟੈਂਡ budhlada ਵਿਖੇ ਹੋਵੇਗੀ। ਇਸ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨ ਕਥਾ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬਾਰੇ ਪ੍ਰਸ਼ਨ ਹੋਣਗੇ। ਜਿਹੜੇ ਬੱਚੇ ਅੱਵਲ ਆਉਣਗੇ, ਉਹਨਾਂ ਨੂੰ ਨਗਦ ਰਾਸ਼ੀ, ਸਨਮਾਨ ਚਿੰਨ੍ਹ ਅਤੇ ਸਰਟੀਫਿਕੇਟ ਦਿੱਤੇ ਜਾਣਗੇ। ਹੋਰ ਕੀ ਹੈ ਜਾਣਕਾਰੀ, ਆਓ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅੱਜ ਸੰਸਥਾ ਦੇ ਦਫ਼ਤਰ ਵਿਖੇ ਮੀਟਿੰਗ ਕੀਤੀ ਗਈ, ਜਿਸ ਵਿੱਚ 23 ਨਵੰਬਰ ਨੂੰ ਹੋਣ ਵਾਲੀ ਜੋ ਧਾਰਮਿਕ ਪ੍ਰੀਖਿਆ ਹੈ, ਉਹਦੇ ਬਾਰੇ ਵਿਚਾਰਾਂ ਕੀਤੀਆਂ ਗਈਆਂ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇੱਕ ਬਹੁਤ ਮਹਾਨ ਉਪਰਾਲਾ ਕੀਤਾ ਗਿਆ ਹੈ, ਕਿਉਂਕਿ 350 ਸਾਲਾ ਸ਼ਹੀਦੀ ਸਮਾਗਮ ਆ ਰਿਹਾ ਹੈ। ਉਹਦੇ ਸੰਬੰਧ ਦੇ ਵਿੱਚ ਬੱਚਿਆਂ ਨੂੰ ਜੋ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਪਤਾ ਹੋਣਾ ਚਾਹੀਦਾ ਹੈ। ਸੋ ਉਹ ਇੱਕ ਪ੍ਰੀਖਿਆ 23 ਨਵੰਬਰ ਨੂੰ ਸਵੇਰੇ 8 ਤੋਂ ਲੈ ਕੇ 10 ਵਜੇ ਤੱਕ ਗੁਰਦੁਆਰਾ ਪਾਤਸ਼ਾਹੀ ਨੌਵੀਂ, ਬੱਸ ਸਟੈਂਡ ਨੇੜੇ budhlada ਵਿਖੇ ਕੀਤੀ ਜਾਵੇਗੀ, ਜਿਸ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬਾਰੇ ਪ੍ਰਸ਼ਨ ਹੋਣਗੇ, ਜਿਨ੍ਹਾਂ ਦੇ ਇਨਾਮ 25 ਨਵੰਬਰ ਨੂੰ ਜੋ ਮੁੱਖ ਸਮਾਗਮ ਹੋਣਾ ਹੈ, ਉਹਦੇ ਵਿੱਚ ਲਗਭਗ 10 ਤੋਂ 11 ਵਜੇ ਦੇ ਵਿੱਚ ਵਧੀਆ ਇਨਾਮ ਦੇਣੇ ਨੇ। ਤਿੰਨ ਗਰੁੱਪ ਬਣਾਏ ਗਏ ਨੇ, 0 ਤੋਂ ਲੈ ਕੇ 13, ਉਦੋਂ ਬਾਅਦ 14 ਤੋਂ ਲੈ ਕੇ 18 ਸਾਲ ਦੇ ਬੱਚੇ, 19 ਤੋਂ ਲੈ ਕੇ 25 ਸਾਲ ਦੇ ਬੱਚਿਆਂ ਦਾ। ਤਿੰਨਾਂ ਗਰੁੱਪਾਂ ਦੇ ਵਿੱਚ ਜੋ ਪਹਿਲਾ ਇਨਾਮ ਹੈ 3100 ਰੁਪਈਏ, ਨਾਲ ਸਨਮਾਨ ਚਿੰਨ੍ਹ ਤੇ ਨਾਲ ਬੱਚੇ ਨੂੰ ਸਰਟੀਫਿਕੇਟ। ਦੂਜਾ 2100 ਦੇ ਨਾਲ ਸਨਮਾਨ ਤੇ ਸਰਟੀਫਿਕੇਟ, ਤੀਸਰਾ 1100, ਚੌਥਾ 700, ਪੰਜਵਾਂ 500। ਪੰਜੇ ਬੱਚਿਆਂ ਨੂੰ, ਜੋ ਤਿੰਨੇ ਗਰੁੱਪਾਂ ਦੇ 15 ਬੱਚੇ ਹੋ ਗਏ, ਸਨਮਾਨ ਚਿੰਨ੍ਹ ਤੇ ਸਰਟੀਫਿਕੇਟ ਵੀ ਦਿੱਤੇ ਜਾਣਗੇ। ਹਰ ਗਰੁੱਪ ਦੇ 10 ਬੱਚਿਆਂ ਨੂੰ ਵਧੀਆ ਗਿਫਟ, ਤਾਂ ਕੁੱਲ ਮਿਲਾ ਕੇ 45 ਬੱਚਿਆਂ ਨੂੰ ਇਹ ਇਨਾਮ ਮਿਲਣੇ ਨੇ। ਸਰਟੀਫਿਕੇਟ ਜਿਨ੍ਹਾਂ ਉੱਤੇ ਬੱਚੇ ਦੇ ਨੰਬਰ ਲਿਖੇ ਹੋਣਗੇ, ਉਹ ਹਰੇਕ ਬੱਚੇ ਨੂੰ ਮਿਲਣਾ ਹੈ। ਸੋ ਇਹ ਪ੍ਰੀਖਿਆ ਵੱਧ ਤੋਂ ਵੱਧ ਬੱਚੇ ਭਾਗ ਲੈਣ। 10-20 ਰੁਪਈਏ ਇਹਦੀ ਫੀਸ ਰੱਖੀ ਗਈ ਹੈ, ਤਾਂ ਜੋ ਬੱਚਿਆਂ ਨੂੰ ਵੀ ਕੀਮਤ ਪਤਾ ਲੱਗੇ। ਸੋ ਇਸ ਕਰਕੇ ਵੱਧ ਤੋਂ ਵੱਧ ਬੱਚੇ ਇਸ ਵਿੱਚ ਭਾਗ ਲੈਣ ਤੇ 8 ਤੋਂ 10 ਵਜੇ ਤੱਕ ਪੇਪਰ ਹੈ। ਦਫ਼ਤਰ ਦੇ ਵਿੱਚ ਤੁਸੀਂ ਸਵੇਰੇ 10 ਤੋਂ 12 ਵਜੇ ਤੱਕ ਤੇ ਸ਼ਾਮ ਨੂੰ 4 ਤੋਂ 6 ਜਦੋਂ ਮਰਜ਼ੀ ਆ ਕੇ ਆਧਾਰ ਕਾਰਡ ਲਿਆ ਕੇ ਬੱਚੇ ਦਾ ਫਾਰਮ ਭਰ ਸਕਦੇ ਹੋ। ਧੰਨਵਾਦ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।